ਲਓ ਬਾਈ, ਈਨਾ ਬਾਜਵਾ ਬੱਕਰਾ ਮੰਡੀ ਦੇਖ ਸਕਦੇ ਹੋ ਤੁਸੀਂ, ਮਾਲ ਬਹੁਤ ਵਧੀਆ ਆਉਂਦਾ ਹੁੰਦਾ ਬਾਈ ਇੱਥੇ।
ਸਾਰੇ ਕੰਮ ਦੀ, ਸਾਰੇ ਕੰਮ ਦੀ। ਨਹੀਂ, ਸਾਡਾ ਵਧੀਆ ਸਰਕਲ ਚੱਲਦਾ ਮੀਂਹ
ਦੇਖ ਸਕਦੇ ਹੋ ਤੁਸੀਂ, ਹਰ ਸ਼ੁੱਕਰਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ ਹੈ ਬਾਈ। ਛਾਂ ਸੂੰ ਦਾ ਬਾਈ ਪੂਰਾ ਵਧੀਆ ਪ੍ਰਬੰਧ ਆ, ਦੇਖ ਸਕਦੇ ਹੋ ਤੁਸੀਂ।
ਕਾਪੀ ਦਾ ਵਿੱਚ ਪੂਰੀ ਕਾਪੀ ਦਾ ਆਓ।
ਲਓ ਬਾਈ, ਮਾਲ ਦੇਖ ਸਕਦੇ ਹੋ ਤੁਸੀਂ।
ਚੱਲ ਤੁਸੀਂ ਐਂ ਕਰੋ ਭਲਾ, ਇੰਨਾ ਕਰੋ, ਹੁਣ ਲਿਖਾਈ ਤੂੰ ਕਰਾ ਜੀ, ਪੈਸੇ ਵੀ ਫਿਰ ਦੇ ਦੀ। ਲਿਖਾਈ ਕਰਾ ਦੀ ਉਹਦੀ। ਠੀਕ ਆ, ਲਿਖਾਈ ਕਰਾ ਦੀ, ਪੈਸੇ ਦੇ ਦੀ ਮੈਨੂੰ ਫਿਰ।
ਹਾਂ।
ਚੱਲ ਐਂ
ਪੈਸੇ ਅਗਲੇ ਹਫਤੇ ਦੇਵੇਂਗਾ ਤੂੰ? ਇੱਕ ਮਿੰਟ।
ਪੈਸੇ ਕਦੋਂ?
ਅਗਲੇ ਹਫਤੇ ਜਦੋਂ ਮਰਜੀ ਇੱਕ ਗੱਲ ਦੱਸ ਦੇ।
ਦੱਸ। ਦੱਸ ਕਿੰਨੇ ਦੇਣੇ? ਬੋਲ।
ਅਗਰ ਵੀਡੀਓ ਬੋਲਦੇ ਵੀ ਆਉਂਦੀ ਮੰਡੀ ਤੇ ਦਊਂਗਾ ਕਿ ਪਹਿਲਾਂ ਦਊਂ?
ਹਾਂ।
ਦੇ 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 3500 ਤੈਨੂੰ ਪਾ ਦੇ।
ਸਾਰੀ ਪਾ ਦੇ, ਇਕੱਠੀ ਪਾ ਦੇ। ਇਕੱਠੇ 3500 ਕੋਈ ਰੱਖ ਆਪਦੇ।
ਹਾਂ। ਲਓ ਬਾਈ, 7500 ਦਾ ਹੋ ਗਿਆ ਆਹ ਲੇਲਾ।
ਉਹ ਨਹੀਂ, ਮੈਂ ਪੈਸੇ ਲੋੜ ਆ, ਮੈਂ ਤਾਂ ਹੀ ਲੈ ਚੱਕੇ।
ਕੁਛ ਨਹੀਂ, ਤੇਰੀ ਲੋੜ 24 ਘੰਟੇ ਤੈਨੂੰ ਲੋੜ ਰਹਿੰਦੀ 24।
ਸੱਚੀ ਮਿਹਨਤ ਲੱਗ ਨਹੀਂ, ਮੈਂ ਲੋੜ ਕਰਕੇ ਲਿਆ ਚੱਕੇ।
ਆ ਬੜੋਕੋ
ਚਾਲੂ ਹੋ ਗਿਆ ਬੁੱਟੇ ਤੂੰ ਓਏ।
ਨਹੀਂ, ਲੋੜ ਕਰਕੇ ਲਿਆ ਚੱਕੇ।
ਕੁਛ ਨਹੀਂ ਦੇ ਦਾਂਗੇ ਕਿਸੇ ਕਿਹੜੇ ਭੱਜੇ ਨੇ ਕਿਤੇ।
ਦੇ ਦਾ ਕਾਈ ਵੇਚ ਕੇ ਦਿੰਦਾ ਲਈ ਲੈ ਕਾਈ ਦੇ ਖਰਚਾ
ਹੋਰ
ਦੇ ਦਾਂਗੇ ਤੈਨੂੰ, ਕੋਈ ਗੱਲ ਨਹੀਂ।
ਮੈਂ ਨਹੀਂ ਉਹਦੇ ਕੋਲ, ਮੈਂ ਦੇ ਦਾ ਨਹੀਂ ਮੈਂ ਤੁਹਾਨੂੰ
ਕਸਮ ਨਾਲ ਦੇ ਦਾਂਗੇ।
ਕਿਤਨਾ ਦਿਆਂ ਤੋ ਪਰਚੀ ਸੇ ਦੇ ਦੇ।
ਇਹਨੇ 3000 ਦੇ ਦਿੱਤੇ। 3000 ਦੇ ਦੇ, 3000 ਲੈ ਜਾ ਫੜ ਕੇ। ਨਹੀਂ ਉਹ ਕਿੱਥੇ ਦੇ ਜਾਂਦੇ ਸੀ ਕੋਲ ਮਰ ਜਾਂਗੇ ਮੇਰੇ ਯਾਰ ਕੋਈ।
ਫੇਰ ਨਹੀਂ ਫਿਰ ਉਹ ਮਾਂ ਨਹੀਂ, ਮੈਂ ਦੇਣੇ ਪੈਸੇ ਮਿਸਤਰੀ ਤਾਂ।
ਉਹੀ ਪੱਟ ਤੇ ਜਿਹਦਾ ਹੁਣ ਪੁੱਛ ਰਿਹਾ।
ਯਾਰ ਸ਼ਰਮ ਮਾਰੀ ਜਾਂਦੇ ਹੋ ਯਾਰ, ਐ ਥੋੜੀ ਹੁੰਦਾ। ਮੈਂ ਦੁੱਧ ਬੋਲੀ ਲੈਣਾ ਕਰ ਲੋ ਯਾਰ ਭਾਈ, ਉਹ ਤੁਸੀਂ ਆਏ ਵੀ ਉਹ
ਉਹ ਕਰ ਲੋ ਸੌਦਾ। ਭਾਈ, ਉਹ ਤੁਸੀਂ ਤਾਂ ਭੱਜੂ ਭੱਜੂ ਕਰੀ ਜਾਂਦੇ ਹੋ। ਮੈਂ ਸੌਦੋ ਮਾਰ ਪਾਸੇ ਆਏ ਨਹੀਂ ਵੇਚ ਕੇ ਵੀ ਜਾਓ, ਤੈਨੂੰ ਵੀ ਪਤਾ ਕਿੰਨਾ ਕਰਦੀਆਂ ਦੀ ਆ।
ਲਓ ਬਈ, ਆਹ ਪੱਠ 12,500 ਕਹਿੰਦੇ ਨੇ ਬਾਈ, 9000 ਲੱਗ ਗਿਆ।
ਪਿੱਛੋਂ ਮੈਨੂੰ ਕਹਿੰਦਾ ਬਾਈ 70 ਦੀਆਂ ਲੈ।
ਪਹਿਲਾਂ ਕਿੰਨਾ 2000।
ਉਹਦੀ ਨਹੀਂ
ਤਿੰਨ
ਜਾਂ ਚਾਹ ਲੈਣਾ
ਇਹਨੇ ਲੈ ਲਈ ਇਹ।
ਇਹ ਇਹਨਾਂ ਨੇ ਪ੍ਰਕਾਸ਼ ਵਰਗੇ ਲੈਤੀ ਆ ਬਾਬਾ।
ਕਿੰਨੇ ਦੇਣ? 9.5।
10,000 ਲਿਖਾਈ ਆਪੀ ਕਰਾ ਲੈਣਗੇ।
ਦੇ ਦੇ ਦੇ, ਕੋਈ ਗੱਲ ਨਹੀਂ। ਆ ਲਿਖਾਈ ਆ ਕਰਾ ਕੇ ਦੇਣਗੇ ਤੈਨੂੰ, ਚੱਲ ਕੋਈ
ਲਓ ਬਈ, ਆਹ ਪੱਠ ਦਾ ਸੌਦਾ ਹੋਇਆ ਪੂਰਾ 10,000 ਦਾ।
ਦੇਖ ਲੈ, ਅਸੀਂ ਇਹਦੀ ਨਹੀਂ ਮੋੜੀ ਹੈਗੀ। ਅਸੀਂ ਮਾਲ ਤੋਂ ਹਾਂ ਅਸੀਂ ਇਹਨੂੰ ਕਹਿੰਦੇ ਹਾਂ।
ਕਰਮਾ ਰੱਬ ਤੈਨੂੰ ਵਾਧਾ ਕਰੇ ਜਾਂ ਕਹਿੰਦਾ ਤੇਰੀ 20 ਦੀ ਵਿਕ ਜੇ।
ਮੈਂ ਕਿਤੇ 5-4 ਦੇ ਵੱਟਾ ਪੈਂਦਾ ਹੈ ਠੀਕ ਹੈ।
ਬਾਈ, ਬਾਹਲਾ ਖਰਚੇ ਪੈਂਦੇ ਆ।
ਹੋਰ ਪਹਾੜਾ ਕੱਢ ਰਹੇ ਸੂਤ ਨਹੀਂ ਆਉਂਦਾ ਪੈਣਾ ਤੇਲ ਹੀ।
ਉਹਦਾ ਆਪਾਂ ਨੂੰ ਪਤਾ ਹੀ ਆ, 10.5 ਦਾ ਵੜ ਗਈ ਆ।
ਵੜ ਗਈ।
ਪ੍ਰਕਾਸ਼ ਤਾਂ ਇਹਦੇ ਲਈ।
ਪੱਟ ਵੀ ਚੰਗੇ ਦੁੱਗੀ ਪੱਟ ਪੂਰੀ ਹੱਡੀ ਦੀ ਪੱਟ ਹੈ। ਕੱਦ ਕੱਦ ਹੋ ਜਾ ਇੱਕੋ ਰੇਟ ਦੂੰਗਾ ਨਾਲ ਦੁੱਗੀ।
Nott ਨੇ ਕਾਰਡ
ਹੂੰ।
ਬੱਚੇ ਨੇ।
ਬਾਈ ਲਾ ਲਓ।
ਚਲੋ ਤਾਂ ਚਲੋ
ਮੈਂ ਮੂਡ ਪੀ ਰਿਹਾ।
ਨਹੀਂ ਤਾਂ ਹੁਣ ਬੱਚਾ ਬਾਈ ਕਰੂਗਾ ਹੁੰਦਾ ਫੜੀ ਬੱਚੇ
ਤੇਰੇ ਤਾਂ ਕੋਈ ਨਹੀਂ ਪੀਂਦੇ।
18 ਇੰਚ ਕੰਨ ਹੈ ਜਿਹਦਾ।
ਹੈ?
18 ਇੰਚ ਕੰਨ।
ਬੱਕਰਾ ਤਾਂ ਹਰੇਕ ਹੀ ਪੀਊਗਾ।
ਚੀਜ਼ ਹੈ ਇੱਕ ਕੋਈ ਸਾਂਭਦਾ ਨੂੰ ਮੀਂਹ ਚਲੀ ਦੇ ਕੁੱਟੇ ਪਏ ਨਾ ਡੰਗਰ।
ਮੀਂਹ ਪਈ ਜਾਂਦਾ ਅੱਜ ਮਸਾਂ ਚੱਲਿਆ
ਚਾਰਾ ਚੁਰੇ ਮਿਲ ਮੀਂਹ ਚ ਦੱਸੋ ਤੁਸੀਂ ਆਪ ਹੀ ਸਾਨੂੰ ਬਾਈ। ਕੰਨ ਛੱਡ ਦੇ, ਕੁਛ ਨਹੀਂ ਕਹਿੰਦਾ ਇਹ। ਜਾ ਇੱਥੇ ਜਾ।
ਲੌਂਗੋਵਾਲ ਵਾਲੀ ਮੰਡੀ ਦੇ ਸਿਰਾ।